ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਹਾਂ, ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਉਹਨਾਂ ਬੱਬਰਾਂ ਦੀ ਵਿਥਿਆ, ਬੱਬਰਾਂ ਦਾ ਇਤਿਹਾਸ ਲਿਖਿਆ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਉਸ ਦਾ ਮੁੱਖ ਉਦੇਸ਼ ਇਸ ਧਰਤੀ ਤੋਂ ਪਾਪੀਆਂ ਦਾ ਨਾਸ਼ ਕਰਨਾ, ਜ਼ੁਲਮ ਦਾ ਨਾਸ਼ ਕਰਨਾ ਅਤੇ ਉਹਨਾਂ ਝੋਲੀ ਚੁੱਕਾਂ ਟੌਟਾਂ ਦਾ ਨਾਸ਼ ਕਰਨਾ ਸੀ, ਜੋ ਕੁਝ ਜ਼ਮੀਨ ਦੇ ਟੁਕੜੇ ਲਈ ਅਤੇ ਚੰਦ ਪੈਸਿਆਂ ਲਈ ਆਪਣੀਆਂ ਜ਼ਮੀਰਾਂ ਵੇਚ ਦਿੰਦੇ ਸਨ ਅਤੇ ਆਪਣੇ ਦੇਸ਼ ਦੀ, ਆਪਣੀ ਕੌਮ ਦੇ, ਆਪਣੇ ਵਤਨ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਰੋਲਦੇ ਸਨ ਔਰ ਆਪਣਿਆਂ ਦਾ ਹੀ ਖੂਨ ਡੋਲ੍ਹਦੇ ਸਨ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਉਹਨਾਂ ਦੇ ਵੱਡੇ ਵਡੇਰਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਕਿੱਦਾਂ ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਇਸ ਦੇਸ਼ ਲਈ ਕਿੱਦਾਂ ਆਪਣੀ ਜਾਨ ਦੀ ਕੁਰਬਾਨੀ ਦਿੱਤੀ। ਇਹ ਲੜੀਵਾਰ ਇਤਿਹਾਸ ਜੋੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਲੜੀਵਾਰ ਇਤਿਹਾਸ ਜੋੜ ਸਕਦੇ ਹੋ। ਅੱਗੇ ਸ਼ੁਰੂ ਕਰਦੇ ਹਾਂ। ਆਜ਼ਾਦੀ ਦੇ ਸੰਗਰਾਮ ਦੇ ਦਿਨਾਂ ਵਿੱਚ ਨਿਹਾਲੋ ਜਵਾਨ ਹੋਈ। ਭਾਵੇਂ ਉਹ ਇੱਕ ਪੇਂਡੂ, ਸ਼ਰਮ ਹਯਾ, ਮਾਂ ਬਾਪ ਤੇ ਸਮਾਜ ਦਾ ਡਰ ਮੰਨਣ ਵਾਲੀ ਸੀ, ਫਿਰ ਵੀ ਉਸ ਦੇ ਕੋਲ ਦਿਲ ਸੀ ਜਵਾਨ, ਰੰਗੀਲਾ, ਪਿਆਰ ਤੇ ਜੋਸ਼ ਵਾਲਾ ਦਿਲ। ਸਮੇਂ ਦੀ ਕਠੋਰਤਾ, ਸਰਮਾਏਦਾਰੀ ਤੇ ਜਗੀਰਦਾਰੀ ਦੀ ਕਰੂਪਤਾ ਅਤੇ ਵਿਗੜੀਆਂ ਜਵਾਨੀਆਂ ਨੇ ਉਸ ਨੂੰ ਡਰਾਇਆ, ਉਸਦੇ ਜੀਵਨ ਦੀ ਪਵਿੱਤਰਤਾ ਭੰਗ ਕਰਨ ਦਾ ਯਤਨ ਕੀਤਾ। ਕੁਦਰਤ ਵੱਲੋਂ ਉਹ ਹਰ ਖਤਰੇ ਤੋਂ ਬਚਦੀ ਰਹੀ ਤੇ ਸਹਿਮੀ ਰਹੀ। ਫਿਰ ਵੀ ਉਸ ਦੇ ਧੜਕਦੇ ਦਿਲ ਤੇ ਨਿਰਮਲ ਨੇਤਰਾਂ ਵਿੱਚ ਪਿਆਰ ਦੀ ਝਲਕ ਸੀ। ਉਹ ਰਾਮ ਸਿੰਘ ਨਾਲ ਪਿਆਰ ਕਰਦੀ ਸੀ, ਉਸ ਨੂੰ ਜੀਵਨ ਸਾਥੀ ਬਣਾਉਣਾ ਚਾਹੁੰਦੀ ਸੀ, ਪਰ ਜ਼ਬਾਨ ਨਹੀਂ ਸੀ ਖੋਲ੍ਹ ਸਕਦੀ। ਸ਼ਰਮ ਤੇ ਡਰ ਦਾ ਜੰਦਰਾ ਉਸ ਦੀ ਜ਼ਬਾਨ ਨੂੰ ਵੱਜਾ ਹੋਇਆ ਸੀ। ਮੰਗੋ ਕੋਲ ਉਸ ਨੇ ਪਿਆਰ ਭੇਦ ਪ੍ਰਗਟ ਕੀਤਾ ਸੀ। ਉਸ ਨੇ ਭਰੋਸਾ ਦਿੱਤਾ ਸੀ ਕਿ ਉਹ ਨਿਹਾਲੋ ਦੀ ਮਾਸੀ ਨੂੰ ਦੱਸੇਗੀ, ਪਰ ਮੰਗੋ ਤਾਂ ਆਪ ਔਂਕੜਾਂ ਵਿੱਚ ਫਸ ਗਈ। ਨਿਹਾਲੋ ਨੂੰ ਵੀ ਕੁਝ ਦਿਨ ਘਰੋਂ ਬਾਹਰ ਰਹਿਣਾ ਪਿਆ। ਉਹਦੇ ਸੁਪਨੇ ਅਧੂਰੇ ਰਹੇ। ਉਸਦੀ ਮਾਸੀ, ਮਾਤਾ ਤੇ ਬਾਪੂ ਨੇ ਮਿਲ ਕੇ ਛੇਤੀ ਤੋਂ ਛੇਤੀ ਉਸਦਾ ਵਿਆਹ ਕਰ ਦੇਣਾ ਹੀ ਠੀਕ ਸਮਝਿਆ। ਆਦਮਪੁਰ ਵਿੱਚ ਨਿਹਾਲੋ ਦਾ ਵਿਆਹ ਰਚਾਇਆ ਗਿਆ। ਭਾਈਚਾਰਕ ਸਬੰਧ ਚੰਗੇ ਸਨ। ਸਾਰੇ ਪਿੰਡ ਮਿਲਵਰਤਨ ਦਿੱਤਾ, ਥੋੜ੍ਹਾ ਜਿਹਾ ਮੇਲ ਸੱਦਿਆ।
ਸਿਰਫ਼ ਨੇੜੇ ਦੇ ਰਿਸ਼ਤੇਦਾਰ ਆਏ, ਕਿਉਂਕਿ ਸੋਹਣ ਸਿੰਘ ਬੇਸੂਰ ਹੋ ਕੇ ਧੀ ਦਾ ਵਿਆਹ ਕਰ ਰਿਹਾ ਸੀ। ਉਸ ਦਲੇਰ ਮਰਦ ਨੇ ਇਹ ਜਾਣ ਲਿਆ ਸੀ ਕਿ ਧੀ ਦੇ ਹੱਥ ਪੀਲੇ ਕਰਕੇ ਉਹ ਸੁਰਖ਼ਰੂ ਹੋ ਜਾਏਗਾ। ਧੀ ਦੇ ਧਰਮ ਦਾ ਸਵਾਲ ਸੀ, ਬਾਕੀ ਦੀਆਂ ਔਕੜਾਂ ਸਿਰ 'ਤੇ ਝੱਲ ਸਕਦਾ ਸੀ। ਨਿਹਾਲੋ ਮਾਈਏ ਪਈ, ਚੂੜਾ ਚੜ੍ਹਾਇਆ ਗਿਆ, ਗਾਨਾ ਬੰਨ੍ਹਿਆ ਗਿਆ ਤੇ ਘਰ ਬੰਦ ਰਹਿਣ ਲੱਗੀ। ਮੇਲ ਆਇਆ, ਘਰ ਵਿੱਚ ਰੌਣਕਾਂ ਹੋਈਆਂ। ਕੁੜੀਆਂ ਉਸ ਦੇ ਕੋਲ ਬੈਠ ਕੇ ਉਸ ਦਾ ਦਿਲ ਬਹਿਲਾਉਣ ਲੱਗੀਆਂ। ਬਰਾਤ ਆਉਣ ਵਿੱਚ ਅਜੇ ਕੋਈ ਸਮਾਂ ਸੀ ਕਿ ਤਰਕਾਲਾਂ ਨੂੰ ਧਰਮ ਸਿੰਘ ਤੇ ਰਾਮ ਸਿੰਘ ਵਿਆਹ ਵਿੱਚ ਦਾਖ਼ਲ ਹੋਏ। ਉਹਨਾਂ ਨੇ ਭੇਸ ਬਦਲੇ ਹੋਏ ਸੀ। ਉਹ ਨਿਰਮਲੇ ਸਾਧੂ ਬਣੇ ਹੋਏ ਸਨ। ਉਹਨਾਂ ਨੂੰ ਪਛਾਣਨਾ ਔਖਾ ਸੀ। ਧਰਮ ਸਿੰਘ ਨੇ ਨਿਹਾਲੋ ਦੀ ਮਾਸੀ ਨੂੰ ਦੇਖ ਕੇ ਕੋਲ ਸੱਦਿਆ ਤੇ ਪਾਸੇ ਕਰਕੇ ਕਿਹਾ, "ਚਾਚੀ, ਮੈਂ ਧਰਮ ਸਿੰਘ ਹਾਂ, ਮੰਗੋ ਦਾ ਪੁੱਤਰ। ਕੁਝ ਪਤਾ ਮਾਂ ਦਾ?" ਨਿਹਾਲੋ ਦੀ ਮਾਸੀ ਕੁਝ ਸਮਝਦਾਰ ਅਤੇ ਹੌਸਲੇ ਵਾਲੀ ਤੀਵੀਂ ਸੀ। ਉਸਨੇ ਉੱਤਰ ਦੇਣ ਤੋਂ ਪਹਿਲਾਂ ਦੋਹਾਂ ਨੂੰ ਇੱਕ ਪਾਸੇ ਅੰਦਰ ਬਿਠਾਇਆ, ਜਲ ਪਾਣੀ ਪੁੱਛਿਆ ਅਤੇ ਇਕਾਂਤ ਵਿੱਚ ਦੱਸਿਆ, "ਉਹ ਤਾਂ ਪਿੰਡ ਆਈ ਹੀ ਨਹੀਂ। ਸੁਣਿਆ ਸ਼ਾਮੇ ਅਮਲੀ ਨੇ ਪੁਲਿਸ ਦੇ ਹਵਾਲੇ ਕਰ ਦਿੱਤੀ ਸੀ। ਸ਼ਾਮਾ ਦੁਸ਼ਟ ਵੀ ਬੁਰੀ ਮੌਤੇ ਮਾਰਿਆ ਗਿਆ। ਚਾਚੀ, ਮਾਂ ਨੂੰ ਪੁਲਿਸ ਨੇ ਬਹੁਤ ਤੰਗ ਕੀਤਾ, ਮਾਰਿਆ ਕੁੱਟਿਆ, ਲਾਹੌਰ ਰੱਖਿਆ, ਪਰ ਆਖਦੇ ਹਨ ਉਹ ਕੁੱਟ ਨਾ ਸਹਿ ਸਕੀ ਤੇ ਪਾਗਲ ਹੋ ਗਈ। ਪਾਗਲ ਹੋਈ ਦੇਖ ਕੇ ਪੁਲਿਸ ਨੇ ਛੱਡ ਦਿੱਤੀ। ਹੁਣ ਉਹ ਇੱਧਰ ਕਿਤੇ ਫਿਰਦੀ ਦੱਸੀ ਜਾਂਦੀ ਹੈ।" ਧਰਮ ਸਿੰਘ ਨੇ ਆਖਿਆ। "ਹਾਏ ਮੈਂ ਮਰਾਂ, ਕੈਸੇ ਭਾਣੇ ਵਰਤ ਗਏ। ਇੱਥੇ ਤਾਂ ਨਹੀਂ ਆਈ, ਕੀ ਪਤਾ ਵਿਚਾਰੀ ਕਿਸ ਹਾਲਤ ਵਿੱਚ ਹੋਏਗੀ।" "ਨਿਹਾਲੋ?" ਧਰਮ ਸਿੰਘ ਨੇ ਪੁੱਛਿਆ। "ਅੰਦਰ ਬੈਠੀ ਹੈ। ਵਿਆਹ ਦੇਣ ਲੱਗੇ ਆਂ। ਰਾਣੀਪੁਰ ਦੇ ਜ਼ੈਲਦਾਰਾਂ ਨੇ ਉਸਨੂੰ ਵੱਸਣ ਨਹੀਂ ਦਿੱਤਾ।" "ਕੋਈ ਡਰ ਨਹੀਂ, ਆਪ ਵੀ ਤਾਂ ਨਹੀਂ ਵੱਸੇ। ਚੰਗਾ ਹੈ ਵਿਆਹ ਕਰਨ ਲੱਗੇ ਓ।" ਨਿਹਾਲੋ ਦੀ ਮਾਸੀ ਨੇ ਦੋਹਾਂ ਨੂੰ ਮਿੱਠਾ ਪਾਣੀ ਪਿਲਾਇਆ ਤੇ ਰੋਟੀ ਪੁੱਛੀ। ਗੱਲਾਂ ਕਰਨ ਪਿੱਛੋਂ ਧਰਮ ਸਿੰਘ ਨੇ ਨਿਹਾਲੋ ਦੀ ਮਾਸੀ ਨੂੰ ਕਿਹਾ, "ਚਾਚੀ, ਇਹ ਲੈ 200 ਰੁਪਈਆ। ਨਿਹਾਲੋ ਭੈਣ ਨੂੰ ਟੂਮ ਬਣਾ ਦੇਵੀਂ। ਸਾਡਾ ਤਾਂ ਕੋਈ ਪਤਾ ਨਹੀਂ, ਸਾਰੇ ਸਾਥੀ ਫੜੇ ਜਾ ਰਹੇ ਨੇ, ਕੋਈ ਸ਼ਹੀਦ ਹੋ ਗਏ। ਕੀ ਪਤਾ ਫੜੇ ਜਾਣ ਪਿੱਛੋਂ ਫਾਂਸੀ ਦੀ ਸਜ਼ਾ ਮਿਲੇ ਕਿ ਕਾਲੇ ਪਾਣੀ ਦੀ।" ਇਹ ਆਖ ਕੇ ਧਰਮ ਸਿੰਘ ਨੇ ਚਾਂਦੀ ਦੇ ਰੁਪਈਆਂ ਦੀ ਇੱਕ ਥੈਲੀ ਝੋਲੇ ਵਿੱਚੋਂ ਕੱਢ ਕੇ ਨਿਹਾਲੋ ਦੀ ਮਾਸੀ ਨੂੰ ਫੜਾਈ ਤੇ ਕਿਹਾ, "ਭੈਣ ਨੂੰ ਰਤਾ ਸੱਦੋ।" 200 ਰੁਪਏ ਦੀ ਥੈਲੀ ਤਾਂ ਨਿਹਾਲੋ ਦੀ ਮਾਸੀ ਨੇ ਨਾ ਫੜੀ। ਉਹ ਜਿੱਥੇ ਰੱਖੀ ਉੱਥੇ ਪਈ ਰਹੀ, ਪਰ ਉਹ ਖੁਸ਼ੀ ਅਤੇ ਗਮੀ ਦੇ ਮਿਲਵੇਂ ਭਾਵ ਨਾਲ ਪ੍ਰੇਰਿਤ ਹੋ ਕੇ ਕੁਝ ਹੈਰਾਨ ਜਿਹੀ ਹੋਈ ਉੱਠ ਕੇ ਚਲੀ ਗਈ ਤੇ ਨਾਲ ਦੇ ਕੋਠੇ ਵਿੱਚੋਂ ਨਿਹਾਲੋ ਨੂੰ ਸੱਦ ਲਿਆਈ। ਉਸ ਨੂੰ ਦੱਸ ਦਿੱਤਾ ਕਿ ਧਰਮ ਸਿੰਘ ਆਇਆ ਹੈ।
ਮਾਈਏ ਪਈ ਕਲੀਰੇ ਹੱਥੀਂ ਬੰਨ੍ਹੀ ਨਿਹਾਲੋ ਦੋਵਾਂ ਦੇ ਕੋਲ ਆਈ। ਖੁਸ਼ੀ ਨਾਲ ਉਸਦਾ ਦਿਲ ਧੜਕਣ ਲੱਗ ਪਿਆ ਸੀ। ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹ ਬੋਲ ਨਾ ਸਕੀ, ਖਲੋ ਗਈ। ਧਰਮ ਸਿੰਘ ਉੱਠਿਆ। ਉਸਨੇ ਉਹਦੇ ਸਿਰ 'ਤੇ ਪਿਆਰ ਦਿੱਤਾ ਤੇ ਆਖਿਆ, "ਤਗੜੀ ਆਂ ਨਿਹਾਲੋ?" "ਆਹੋ ਭਾਊ," ਮੁਸ਼ਕਲ ਨਾਲ ਉਸਦੀ ਜ਼ਬਾਨੋਂ ਨਿਕਲਿਆ। ਇਹ ਦੇਖ ਸੰਤ ਮਹਾਤਮਾ ਬਣੇ ਹੋਏ ਰਾਮ ਸਿੰਘ ਆਖਦਾ ਸੀ, "ਇੱਕ ਵਾਰ ਜ਼ਰੂਰ ਮਿਲਣਾ ਹੈ, ਨਿਹਾਲੋ ਨੂੰ ਦੇਖਣਾ ਹੈ।" ਨਿਹਾਲੋ ਨੇ ਦੇਖਿਆ। ਪਛਾਣ ਤਾਂ ਉਸਨੇ ਪਹਿਲਾਂ ਹੀ ਲਿਆ ਸੀ, ਪਰ ਉਹ ਕੀ ਆਖਦੀ, ਕਿਵੇਂ ਮਨ ਦੇ ਭੇਦ ਪ੍ਰਗਟ ਕਰਦੀ? ਉਸਦੀ ਜੰਝ ਆਉਣੀ ਸੀ, ਮੇਲ ਘਰ ਆਇਆ ਸੀ। ਉਹਦੀ ਬਾਹੀਂ ਚੂੜਾ ਪੈ ਚੁੱਕਾ ਸੀ। ਮਾਸੀ ਕੋਲ ਸੀ। ਮੋਟੀਆਂ ਅੱਖਾਂ ਖੋਲ੍ਹੀਆਂ, ਪੂਰੀ ਜੋਤਨਾ ਨਾਲ ਦੇਖਿਆ ਅਤੇ ਸਿਰਫ਼ ਇਹੋ ਕਿਹਾ, "ਦੇਖ ਲਓ।" ਰਤਾ ਰੁਕ ਕੇ ਇਹ ਫਿਰ ਹੌਲੀ ਜਿਹੀ ਬੋਲੀ, "ਹੀਰ ਵਾਂਗ ਰੋਂਦੀ ਨੂੰ ਡੋਲੀ ਪਾ ਕੇ ਤੋਰ ਦਿੱਤਾ ਜਾਏਗਾ। ਕੀ ਪਤਾ ਫਿਰ ਮੇਲ ਹੋਏ ਕਿ ਨਾ।" "ਜ਼ਰੂਰ ਮਿਲਾਂਗਾ।" ਨਿਹਾਲੋ ਦੀ ਸੁਰਤ ਉਹਦੇ ਹੰਝੂਆਂ ਤੇ ਉਹਦੇ ਬੋਲ ਨਾਲ ਰਾਮ ਸਿੰਘ ਬੋਲਿਆ। ਰਾਮ ਸਿੰਘ ਦੇ ਦਿਲ ਦੀ ਹਾਲਤ ਬਦਲ ਚੁੱਕੀ ਸੀ। ਦਿਲ ਦਿਮਾਗ ਵਿੱਚ ਖਲਬਲੀ ਮੱਚ ਗਈ ਸੀ। ਉਹ ਵੀ ਸੋਚਦਾ ਸੀ, ਕੀ ਆਖੇ, ਕੀ ਕਰੇ। ਉਹ ਮੈਦਾਨੇ ਜੰਗ ਦਾ ਸਿਪਾਹੀ ਸੀ। ਬਰਤਾਨਵੀ ਸਾਮਰਾਜ ਦੀ ਸਾਰੀ ਪੁਲਿਸ ਤੇ ਫੌਜ ਉਸਦੀ ਭਾਲ ਵਿੱਚ ਸੀ। ਭਵਿੱਖ ਦਾ ਕੀ ਪਤਾ, ਉਸਨੂੰ ਕੈਦ ਹੋਣੀ ਸੀ ਕਿ ਫਾਂਸੀ। ਉਸਦੇ ਥਰਥਰਾਉਂਦੇ ਬੁੱਲ੍ਹਾਂ 'ਚੋਂ ਸਿਰਫ਼ ਇਹੋ ਨਿਕਲਿਆ, "ਜ਼ਰੂਰ ਮਿਲਾਂਗੇ।" "ਕੱਲ੍ਹ ਤੱਕ ਰਹੋਗੇ?" ਨਿਹਾਲੋ ਨੇ ਪੁੱਛਿਆ। "ਹਾਂ," ਧਰਮ ਸਿੰਘ ਨੇ ਉੱਤਰ ਦਿੱਤਾ। "ਪਰ ਰਹਾਂਗੇ ਬਾਹਰ, ਲਾਵਾਂ ਵੇਲੇ ਬੈਠਾਂਗੇ।" ਨਿਹਾਲੋ ਕੁਝ ਆਖਣ ਲੱਗੀ ਸੀ ਕਿ ਉਸਦੀ ਮਾਸੀ ਤੇ ਦੋ ਮੇਲਣਾਂ ਆ ਗਈਆਂ। ਮੇਲਣਾਂ ਨੇ ਦੋਹਾਂ ਨੂੰ ਸੱਚਮੁੱਚ ਸੰਤ ਜਾਣ ਕੇ ਉਹਨਾਂ ਨੂੰ ਮੱਥਾ ਟੇਕ ਦਿੱਤਾ। ਦੋਹਾਂ ਨੇ ਅੱਗੋਂ ਸ਼ੁਭ ਅਸੀਸਾਂ ਦਿੱਤੀਆਂ ਤੇ ਬਚਨ ਬਿਲਾਸ ਹੋਣ ਲੱਗ ਪਏ। ਨਿਹਾਲੋ ਰਤਾ ਦੂਰ ਹੋ ਕੇ ਬੈਠ ਗਈ ਤੇ ਰਾਮ ਸਿੰਘ ਵੱਲ ਦੇਖੀ ਤੇ ਸੋਚੀ ਜਾਣ ਲੱਗੀ, ਉਹ ਕੀ ਆਖੇ। ਬਰਾਤ ਆ ਗਈ। ਪਿੰਡ ਵਿੱਚ ਰੋਕਣ ਹੋ ਗਈ। ਵਾਜਾ ਤੇ ਆਤਿਸ਼ਬਾਜ਼ੀ ਜਾਂਝੀ ਨਾਲ ਲਿਆਏ ਸਨ। ਅੱਧੀ ਰਾਤ ਤੱਕ ਧੂਮ-ਧਾਮ ਰਹੀ ਤੇ ਫਿਰ ਚੁੱਪ। ਅਗਲਾ ਦਿਨ ਚੜ੍ਹਿਆ। ਭਾਈ ਸੱਦਿਆ ਗਿਆ। ਬਾਬੇ ਦੀ ਦੇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰੇ 'ਚੋਂ ਘਰ ਲਿਆ ਕੇ ਪ੍ਰਕਾਸ਼ ਕੀਤਾ ਗਿਆ। ਜਾਂਝੀ ਤੇ ਮਾਂਝੀ ਬੈਠ ਗਏ। ਭਾਈ ਜੀ ਸ਼ਬਦ ਪੜ੍ਹਨ ਲੱਗੇ। ਸ਼ਬਦਾਂ ਦੇ ਪਿੱਛੋਂ ਲਾਵਾਂ ਹੋਈਆਂ। ਲਾਵਾਂ ਦੇ ਸਮੇਂ ਚਾਦਰ ਤੇ ਫੁਲਕਾਰੀ ਵਿੱਚ ਲਪੇਟੀ ਹੋਈ ਨਿਹਾਲੋ ਚਾਚੇ, ਮਾਸੜ ਤੇ ਭਰਾਵਾਂ ਦੇ ਹੱਥਾਂ ਦੇ ਆਸਰੇ ਲਾੜੇ ਦੇ ਪਿੱਛੇ-ਪਿੱਛੇ ਫਿਰਦੀ ਰਹੀ। ਉਸਦਾ ਮੂੰਹ ਸਿਰ ਇੰਨਾ ਕੱਜਿਆ ਸੀ ਕਿ ਉਸਨੂੰ ਕਿਸੇ ਇਸਤਰੀ ਪੁਰਸ਼ ਦਾ ਪਤਾ ਨਹੀਂ ਸੀ। ਉਸਨੇ ਤਾਂ ਆਪਣੇ ਹੋਣ ਵਾਲੇ ਪਤੀ ਦੀ ਸ਼ਕਲ ਵੀ ਨਹੀਂ ਸੀ ਤੱਕੀ। ਉਹ ਪਰਦੇ ਓਹਲੇ ਰੋਈ ਜਾਂਦੀ ਸੀ, ਸੋਚੀ ਜਾਂਦੀ ਸੀ, ਜੀਵਨ 'ਚ ਬੀਤੀਆਂ ਗੱਲਾਂ ਨੂੰ ਚੇਤੇ ਕਰੀ ਜਾਂਦੀ ਸੀ। ਲਾਵਾਂ ਹੋ ਗਈਆਂ, ਸਿੱਖਿਆ ਦਿੱਤੀ ਗਈ। ਲਾੜੇ ਸਮੇਤ ਜਾਂਝੀ ਉੱਠ ਕੇ ਬਾਹਰ ਚਲੇ ਗਏ। ਪਿੰਡ ਦੇ ਚੌਂਕ 'ਚ ਬੁੱਢੇ ਪਿੱਪਲ ਦੇ ਹੇਠਾਂ ਜੰਝ ਦਾ ਉਤਾਰਾ ਸੀ। ਭੰਡ ਤੇ ਨਕਲੀਏ ਆ ਗਏ। ਜਾਂਝੀਆਂ ਦਾ ਮਨ ਪਰਚਾਵਾ ਹੋ ਰਿਹਾ ਸੀ ਕਿ ਇੱਕਦਮ ਸਭ ਦਾ ਧਿਆਨ ਬਾਹਰੋਂ ਆ ਰਹੀ ਗਲੀ ਵੱਲ ਹੋ ਗਿਆ। ਗਲੀ ਵਿੱਚ ਅਨੋਖੇ ਹੀ ਹੁਲੀਏ ਨਾਲ ਮੰਗੋ ਖਲੋਤੀ ਸੀ। ਉਹਦੇ ਸਿਰ ਦੇ ਵਾਲ ਕੱਟੇ ਹੋਏ ਛੱਤੇ ਸਨ। ਉਹ ਵੀ ਮਿੱਟੀ ਘੱਟੇ ਭਰੇ ਖਰਵੇ ਦੇ ਕੰਡਿਆਂ ਵਾਂਗ ਖਲੋਤੇ ਸਨ। ਉਸਦੇ ਗਲ ਲੀਰਾਂ ਦਾ ਬੁੱਕ ਕੁੜਤਾ ਸੀ। ਉਹਦਾ ਕੁੜਤਾ ਮੈਲਾ ਤੇ ਥਿੰਦਾ ਸੀ, ਤਨ ਨੂੰ ਪੂਰਾ ਨਹੀਂ ਕੱਜ ਸਕਦਾ। ਮੰਗੋ ਦੀਆਂ ਛਾਤੀਆਂ ਅੱਧੀਆਂ ਕੱਜੀਆਂ ਸਨ, ਕਿਤਿਓਂ-ਕਿਤਿਓਂ ਪਿੰਡਾ ਦਿਸਦਾ ਸੀ। ਖੱਦਰ ਦੀ ਕਾਲੀ ਤੇੜ ਸਲਵਾਰ ਸੀ। ਉਸ ਦੇ ਰੰਗ ਨੂੰ ਮੈਲ ਨੇ ਲੁਕੋਇਆ ਹੋਇਆ ਸੀ। ਹੱਥ ਵਿੱਚ ਬੇਰੀ ਦੀ ਸੋਟੀ, ਸਿਰ ਤੇ ਪੈਰਾਂ ਤੋਂ ਨੰਗੀ, ਅੱਖਾਂ, ਵਾਲ, ਚਿਹਰੇ 'ਤੇ ਮੈਲ ਦੀਆਂ ਘਰਾਲਾਂ ਸਨ। ਬੁੱਲ੍ਹਾਂ ਉੱਤੇ ਪਿਪੜੀ ਜੰਮੀ ਹੋਈ ਸੀ। ਲੋਕਾਂ ਦਾ ਧਿਆਨ ਉਸ ਵੱਲ ਸ਼ਾਇਦ ਨਾ ਹੀ ਜਾਂਦਾ ਜੇ ਉਹ ਖਿੜਖਿੜਾ ਕੇ ਹੱਸਦੀ ਨਾ। ਹਾਸੇ ਦੇ ਨਾਲ ਹੀ ਬੁੱਲ੍ਹੀਆਂ ਬੇਤੁਕੀਆਂ ਬੋਲਣ ਲੱਗ ਪਈਆਂ, ਆ ਗਈ, ਮੈਂ ਆਪਣੇ ਪਿੰਡ ਆ ਗਈ। ਉੱਭਰ ਰਹੀ ਦੀ ਤੇਰਾ ਰਾਜ ਨਾ ਫਰੰਗੀਆ ਰਹਿਣਾ, ਤੇਰਾ ਰਾਜ ਨਾ, ਰਾਜ ਨਾ ਫਰੰਗੀਆ ਰਹਿਣਾ, ਜ਼ੁਲਮ ਕਮਾ ਲਾ ਰੱਜ ਕੇ ਤੇਰਾ ਰਾਜ ਵੇ। ਉਸ ਨੇ ਹੱਥ ਉੱਚਾ ਕਰਕੇ ਇੱਕ ਗਵੱਈਏ ਵਾਂਗ ਉੱਚੀ ਹੇਕ ਤੇ ਮਿੱਠੀ ਸੁਰ ਨਾਲ ਟੱਪੇ ਦੀ ਤਰਜ਼ 'ਤੇ ਗਾਇਆ। ਜੰਝ, ਕਿਸ ਦੀ ਜੰਝ ਆਈ ਹੈ? ਜਾਂਝੀਆਂ ਵੱਲ ਦੇਖ ਕੇ ਬੋਲੀ। ਉਸ ਨੇ ਬੜੇ ਧਿਆਨ ਨਾਲ ਸਾਰੇ ਜਾਂਝੀਆਂ ਵੱਲ ਦੇਖਿਆ। ਇਹ ਤਾਂ ਮੰਗੋ ਹੈ, ਮੰਗੋ ਮਹਿਰੀ, ਧਰਮੇ ਦੀ ਮਾਂ। ਪਿੰਡ ਦੇ ਬੰਦਿਆਂ ਰੌਲਾ ਪਾ ਦਿੱਤਾ। ਉਹ ਜਿਸ ਨੂੰ ਡਾਕੂ ਚੁੱਕ ਕੇ ਲੈ ਗਏ ਹਨ। ਇਹ ਪਾਗਲ ਹੋ ਗਈ, ਮੰਗੋ ਪਾਗਲ। ਲੋਕਾਂ ਦੇ ਬੋਲਾਂ ਨੂੰ ਮੰਗੋ ਨੇ ਸੁਣ ਲਿਆ। ਪਾਗਲ ਦੇ ਕੰਨ ਬੜੇ ਪਤਲੇ ਹੁੰਦੇ ਹਨ। ਉਹ ਸੁਣ ਕੇ ਬੋਲੀ, ਕੌਣ ਆਖਦਾ ਮੈਂ ਪਾਗਲ? ਇਹ ਆਖਦੀ ਹੋਈ ਉਹ ਅੱਗੇ ਨਿਕਲ ਗਈ। ਪਿੰਡ ਦੇ ਨਿਆਣੇ ਉਸ ਦੇ ਮਗਰ ਲੱਗ ਗਏ। ਉਸ ਦੀ ਹਾਲਤ ਬੜੀ ਤਰਸਯੋਗ ਸੀ। ਸਮਝਦਾਰ ਦੇਖ ਕੇ ਅੱਥਰੂ ਕੇਰਨ ਲੱਗੇ ਤੇ ਮੂਰਖ ਹੱਸਣ। ਮੰਗੋ ਨੇ ਪਿੰਡ ਨੂੰ ਸਿਆਣ ਲਿਆ। ਆਪਣੇ ਘਰ ਨੂੰ ਦੇਖਿਆ, ਜਿਹੜਾ ਢੱਠਾ ਹੋਇਆ ਖੋਲਾ ਬਣ ਗਿਆ ਸੀ ਤੇ ਪੁਲਿਸ ਵਾਲਿਆਂ ਨੇ ਢਾਹ ਢੇਰੀ ਕੀਤਾ ਸੀ। ਨਿਹਾਲੋ ਦੀ ਮਾਸੀ, ਉਸ ਦੀ ਮਾਤਾ, ਪਿੰਡ ਦੀਆਂ ਤੀਵੀਆਂ ਨੇ ਮੰਗੋ ਨੂੰ ਦੇਖਿਆ, ਉਹਦੀ ਮੰਦੀ ਦਸ਼ਾ 'ਤੇ ਅੱਥਰੂ ਕੇਰੇ, ਸਰਕਾਰ ਨੂੰ ਮੰਦੇ ਬੋਲ ਬੋਲੇ। ਮਰ ਗਏ ਸ਼ਾਮੇ ਅਮਲੀ ਨੂੰ ਗਾਲ੍ਹਾਂ ਦਿੱਤੀਆਂ ਤੇ ਉਸ ਨੂੰ ਬਿਠਾ ਕੇ ਕੁਝ ਖਵਾਉਣ ਲੱਗੀਆਂ। ਜੰਝ ਨੂੰ ਰੋਟੀ ਖਵਾਈ ਗਈ। ਡੋਲੀ ਤੋਰਨ ਦੀ ਤਿਆਰੀ ਹੋਈ। ਚੀਕਾਂ ਮਾਰਦੀ ਨਿਹਾਲੋ ਨੂੰ ਭਰਾ ਨੇ ਚੁੱਕ ਕੇ ਡੋਲੀ ਵਿੱਚ ਬਿਠਾਇਆ ਹੀ ਸੀ ਕਿ ਪੁਲਿਸ ਦੀ ਧਾੜ ਆ ਗਈ। ਰੰਗ 'ਚ ਭੰਗ ਪੈ ਗਿਆ। ਸਾਰੇ ਪਿੰਡ ਨੂੰ ਘੇਰ ਲਿਆ, ਜਾਂਝੀਆਂ ਨੂੰ ਬਿਠਾ ਲਿਆ ਤੇ ਇੱਕ ਇੱਕ ਆਦਮੀ ਦੀ ਸ਼ਨਾਖ਼ਤ ਹੋਣੀ ਸ਼ੁਰੂ ਹੋਈ। ਨਿਹਾਲੋ ਦਾ ਪਿਤਾ ਸੋਹਣ ਸਿੰਘ, ਭਰਾ ਨਿਹਾਲ ਸਿੰਘ ਤੇ ਦੋ ਜਾਂਝੀ ਪੁਲਿਸ ਨੇ ਫੜ ਲਏ। ਇਹ ਬੱਬਰਾਂ ਦੇ ਸਾਥੀ ਹਨ।
ਜ਼ੈਲਦਾਰ ਦੇ ਪੁੱਤਰ ਦੇ ਸਾੜਨ ਵਿੱਚ ਇਹਨਾਂ ਦਾ ਹੱਥ ਹੈ। ਕਿਸੇ ਝੋਲੀ ਚੁੱਕ ਨੇ ਥਾਣੇ ਇਤਲਾਹ ਦਿੱਤੀ ਸੀ। ਪਿੰਡ ਦੀ ਤਲਾਸ਼ੀ ਹੋਈ, ਹੋਰ ਕੋਈ ਆਦਮੀ ਸ਼ੱਕੀ ਨਾ ਮਿਲਿਆ। ਚੌਹਾਂ ਨੂੰ ਬਿਠਾ ਕੇ ਜੰਝ ਨੂੰ ਤੁਰਨ ਦਾ ਹੁਕਮ ਦੇ ਦਿੱਤਾ। ਨਿਹਾਲੋ ਨੇ ਸੁਣ ਲਿਆ ਕਿ ਉਸਦੇ ਪਿਤਾ ਤੇ ਭਰਾ ਨੂੰ ਫੜ ਲਿਆ ਗਿਆ ਸੀ। ਉਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਰਾਮ ਸਿੰਘ ਤੇ ਧਰਮ ਸਿੰਘ ਪਿੰਡੋਂ ਨਿਕਲ ਗਏ ਸਨ, ਉਹ ਪੁਲਿਸ ਦੇ ਹੱਥ ਨਹੀਂ ਆਏ ਸਨ। ਡੋਲੀ ਵਿੱਚ ਬੈਠੀ ਹੋਈ ਨਿਹਾਲੋ ਚੀਕਾਂ ਮਾਰਦੀ ਹੋਈ ਵੀਰ ਤੇ ਬਾਪ ਦਾ ਖਿਆਲ ਕਰਕੇ ਲਹੂ ਦੇ ਅੱਥਰੂ ਕੇਰਦੀ ਸਹੁਰੇ ਤੁਰ ਗਈ। ਸਾਰੇ ਆਦਮਪੁਰ ਵਿੱਚ ਸੋਗ ਛਾ ਗਿਆ। ਹਾਸੇ, ਖੁਸ਼ੀ ਤੇ ਮਖੌਲ ਦੀ ਥਾਂ ਡਰ, ਮੌਤ ਦਾ ਡਰ, ਲੁੱਟ ਦਾ ਡਰ ਤੇ ਨਿਰਾਦਰੀ ਦਾ ਡਰ ਵੀ ਸੀ। ਸਾਰੇ ਥਰ-ਥਰ ਕੰਬਣ ਲੱਗੇ। ਪੁਲਿਸ ਪਿੰਡ ਵਾਲਿਆਂ ਨੂੰ ਪੁੱਛਣ ਲੱਗੀ, ਰਾਮ ਸਿੰਘ ਤੇ ਧਰਮ ਸਿੰਘ ਤੁਸਾਂ ਦੇ ਪਿੰਡ ਆਏ ਹਨ? ਕਿੱਥੇ ਹਨ? ਦੱਸੋ, ਕਿਸ ਦੇ ਘਰ ਰਹੇ ਸੀ? ਕਿਸ ਨੂੰ ਮਿਲੇ ਸੀ? ਸਾਰੇ ਚੁੱਪ ਸਨ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰਨਾ। ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।